ਇੱਕ ਨੌਜਵਾਨ ਦਾ ਕਤਲ ਕੀਤਾ ਗਿਆ। ਤਾਂ ਮ੍ਰਿਤਕ ਨੌਜਵਾਨ ਦੀ ਪਹਿਚਾਣ ਅਵਿਨਾਸ਼ ਕੁਮਾਰ ਦੇ ਵਜੋਂ ਹੋਈ ਹੈ। ਦਰਅਸਲ ਪੰਜ ਨੌਜਵਾਨ ਜਿਹੜੇ ਤੇਜ਼ਧਾਰ ਹਥਿਆਰ ਲੈ ਕੇ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਅਵਿਨਾਸ਼ ਕੁਮਾਰ ਤੇ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਆ। ਤਾਂ ਜਦੋਂ ਹਮਲਾ ਕੀਤਾ ਜਾਂਦਾ ਹਮਲਾਵਰਾਂ ਦੇ ਵੱਲੋਂ, ਤੇ ਬਾਅਦ ਦੇ ਵਿੱਚ ਉਹ ਜੋ ਪੰਜ ਗੱਡੀਆਂ ਤੇ ਪੰਜ ਜਾਣੇ ਜੋ ਦੋ ਗੱਡੀਆਂ ਤੇ ਸਵਾਰ ਹੋ ਕੇ ਆਏ ਸਨ, ਤੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਵੀ ਹਾਦਸਾ ਹੋ ਜਾਂਦਾ ਤੇ ਜਿਸ ਦੇ ਵਿੱਚ ਜਿਹੜੇ ਕਾਤਲ ਸਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਜਿਸ ਦੇ ਵਿੱਚੋਂ ਇੱਕ ਕਾਤਲ ਦੀ ਵੀ ਮੌਤ ਹੋ ਗਈ ਆ। ਤਾਂ ਇਹ ਤਸਵੀਰਾਂ ਇੱਕ ਪਾਸੇ ਉਸ ਨੌਜਵਾਨ ਦੀਆਂ ਤੁਹਾਨੂੰ ਦਿਖਾ ਰਹੇ ਆ ਜਿਸ ਦੀ ਮੌਤ ਹੋਈ ਆ, ਜਿਸ ਦੀ ਪਹਿਚਾਣ ਅਵਿਨਾਸ਼ ਵਜੋਂ ਹੋਈ ਆ। ਦੂਸਰੇ ਪਾਸੇ ਉਹ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਇਸ ਨੌਜਵਾਨ ਦਾ ਕਤਲ ਕੀਤਾ ਗਿਆ। ਤਾਂ ਦੋ ਗੱਡੀਆਂ ਤੇ ਸਵਾਰ ਹੋ ਕੇ ਇਹ ਪੰਜ ਜਾਣੇ ਆਉਂਦੇ ਨੇ। ਇੱਕ ਗੱਡੀ ਦੇ ਵਿੱਚ ਤਿੰਨ ਜਾਣੇ ਸਵਾਰ ਹੁੰਦੇ ਨੇ ਤਾਂ ਦੂਸਰੀ ਗੱਡੀ ਦੇ ਵਿੱਚ ਦੋ ਜਾਣੇ ਸਵਾਰ ਹੁੰਦੇ ਨੇ। ਤਾਂ ਜਿਸ ਗੱਡੀ ਦੇ ਵਿੱਚ ਤਿੰਨ ਜਾਣੇ ਸਵਾਰ ਹੁੰਦੇ ਨੇ ਤਾਂ ਉਸ ਗੱਡੀ ਦਾ ਕਿਸੇ ਚੀਜ਼ ਦੇ ਨਾਲ ਟੱਕਰ ਹੋ ਜਾਂਦੀ ਆ, ਜਿਸ ਦੇ ਵਿੱਚ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ, ਤਾਂ ਜਿੱਥੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਇੱਕ ਕਾਤਲ ਦੀ ਮੌਤ ਹੋ ਗਈ ਆ। ਤਾਂ ਹੁਸ਼ਿਆਰਪੁਰ ਦੇ ਗੜ੍ਹਦੀਵਾਲਾ ਤੋਂ ਇਹ ਖਬਰ ਸਾਹਮਣੇ ਆਈ ਆ, ਜਿੱਥੇ ਇੱਕ ਨੌਜਵਾਨ ਦਾ ਕਤਲ ਕੀਤਾ ਜਾਂਦਾ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਵਿਨਾਸ਼ ਵਜੋਂ ਹੋਈ ਆ ਤੇ ਜਿਹੜੇ ਕਾਤਲ ਸਨ, ਜਦੋਂ ਉਹ ਆਪਣੇ ਗੱਡੀਆਂ ਤੇ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਰਹੇ ਸਨ ਤਾਂ ਉਹਨਾਂ ਦੇ ਗੱਡੀ ਦੇ ਨਾਲ ਹਾਦਸਾ ਵਾਪਰ ਜਾਂਦਾ ਤੇ ਜਿਸ ਦੇ ਵਿੱਚ ਇੱਕ ਜਾਣੇ ਦੀ ਮੌਤ ਹੋ ਗਈ ਆ। ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਹੁਸ਼ਿਆਰਪੁਰ ਤੋਂ ਪੱਤਰਕਾਰ ਅਮਰੀਕ ਜੁੜ ਚੁੱਕੇ ਨੇ। ਅਮਰੀਕ, ਕੀ ਜਾਣਕਾਰੀ ਹੈਗੀ ਆ? ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਜਿਹੜੇ ਹਮਲਾਵਰ ਸਨ ਤਾਂ ਉਹਨਾਂ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਤੇ ਉਹਨਾਂ ਦੀ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ।
ਜੀ, ਜੇ ਗੱਲ ਕੀਤੀ ਜਾਵੇ ਤਾਂ ਬੀਤੀ ਦੇਰ ਰਾਤ 8:30 ਵਜੇ ਦੇ ਕਰੀਬ ਦੀ ਇਹ ਘਟਨਾ ਹੈ ਗੜ੍ਹਦੀਵਾਲ ਅੱਡੇ ਦੇ ਵਿੱਚ, ਜਿਸ ਦੇ ਉੱਤੇ ਹਮਲਾ ਕੀਤਾ ਸੀ। ਉਹ ਨੌਜਵਾਨ ਦੁਕਾਨ ਕਰਦਾ ਹੈ ਤੇ ਦੁਕਾਨ ਦੇ ਉੱਤੇ ਹੀ ਹਮਲਾਵਰਾਂ ਵੱਲੋਂ ਉਸ ਤੇ ਆ ਕੇ ਹਮਲਾ ਕਰਤਾ ਜਾਂਦਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ, ਤੇ ਜਿਵੇਂ ਹੀ ਹਮਲਾ ਕਰਨ ਤੋਂ ਬਾਅਦ ਹਮਲਾਵਰ ਗੱਡੀ ਲੈ ਕੇ ਭੱਜਦੇ ਹਨ ਤੇ ਥੋੜੀ ਦੂਰ ਜਾ ਕੇ ਟਰਾਲੀ ਦੇ ਵਿੱਚ ਗੱਡੀ ਵੱਜਣ ਕਾਰਨ ਉਹਨਾਂ ਦਾ ਵੀ ਹਾਦਸਾ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਗੱਡੀ ਦੇ ਵਿੱਚ ਤਿੰਨ ਹਮਲਾਵਰ ਸਨ ਜਿਹੜੇ ਕਿ ਜ਼ਖਮੀ ਹੋ ਗਏ ਸਨ, ਉਹਨਾਂ ਦੇ ਵਿੱਚੋਂ ਇੱਕ ਦੀ ਵੀ ਮੌਤ ਹੋ ਗਈ ਆ। ਜੀ।
ਜੀ, ਤਾਂ ਕੁਝ ਪਤਾ ਲੱਗਿਆ ਕਿਸ ਵਜ੍ਹਾ ਕਰਕੇ ਕਤਲ ਕੀਤਾ ਗਿਆ? ਜਿਹੜੇ ਪੰਜ ਹਮਲਾਵਰ ਆਏ ਸਨ, ਕੋਈ ਨਿੱਜੀ ਰੰਜਿਸ਼ ਸੀ ਜਾਂ ਕੋਈ ਹੋਰ ਕੋਈ ਰੌਲਾ ਸੀ ਉਹਨਾਂ ਦਾ?
ਜੀ, ਇਸ ਸੰਬੰਧੀ ਸਾਡੀ ਥਾਣਾ ਗੜ੍ਹਦੀਵਾਲ ਦੇ ਐਸਐਚਓ ਨਾਲ ਵੀ ਗੱਲ ਹੋਈ ਹੈ। ਉਹਨਾਂ ਦੱਸਿਆ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲਦੀ ਸੀ, ਜਿਸ ਕਾਰਨ ਇਹਨਾਂ ਦੀਆਂ ਪਹਿਲਾਂ ਵੀ ਇੱਕ ਦੋ ਵਾਰ ਛੋਟੀਆਂ ਝੜਪਾਂ ਹੋਈਆਂ ਸਨ ਤੇ ਦੋਨਾਂ ਦੇ ਖਿਲਾਫ ਜੋ ਅਲੱਗ-ਅਲੱਗ ਥਾਣਿਆਂ ਦੇ ਵਿੱਚ ਮਾਮਲੇ ਵੀ ਦਰਜ ਨੇ। ਫਿਲਹਾਲ ਪੁਰਾਣੀ ਰੰਜਿਸ਼ ਦਾ ਮਾਮਲਾ ਹੀ ਦੱਸਿਆ ਜਾ ਰਿਹਾ ਹੈ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਅਮਰੀਕ।
ਤਾਂ ਬਿਲਕੁਲ ਜਿਸ ਤਰ੍ਹਾਂ ਸਾਥੀ ਪੱਤਰਕਾਰ ਅਮਰੀਕ ਨੇ ਜਾਣਕਾਰੀ ਦਿੱਤੀ ਆ, ਤੇ ਦੇਰ ਰਾਤ ਗੜ੍ਹਦੀਵਾਲਾ ਦੇ ਬੱਸ ਅੱਡੇ ਦੇ ਕੋਲ ਇਹ ਪੂਰੀ ਵਾਰਦਾਤ ਵਾਪਰੀ ਹੈ, ਜਿੱਥੇ ਪੰਜ ਹਮਲਾਵਰ ਜਿਹੜੇ ਆਉਂਦੇ ਨੇ, ਉਹਨਾਂ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਤੇਜ਼ਧਾਰ ਹਥਿਆਰਾਂ ਦੇ ਨਾਲ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਵਿਨਾਸ਼ ਵਜੋਂ ਹੋਈ ਆ, ਜੋ ਮਿਰਜ਼ਾਪੁਰ ਦਾ ਰਹਿਣ ਵਾਲਾ ਸੀਗਾ। ਤੇ ਜਦੋਂ ਇਹ ਕਤਲ ਕਰਕੇ ਭੱਜਦੇ ਨੇ ਤਾਂ ਥੋੜ੍ਹੀ ਹੀ ਦੂਰ ਉਹਨਾਂ ਦੀ ਗੱਡੀ ਆ ਜਿਹੜੀ ਇੱਕ ਟਰਾਲੀ ਦੇ ਨਾਲ ਜਾ ਟਕਰਾਉਂਦੀ ਆ, ਤਾਂ ਜਿਸ ਦੇ ਵਿੱਚ ਉਹ ਜਿਹੜੇ ਕਾਤਲ ਸਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿਸ ਦੇ ਵਿੱਚੋਂ ਇੱਕ ਕਾਤਲ ਦੀ ਮੌਤ ਹੋ ਗਈ ਆ। ਤਾਂ ਜੋ ਖਬਰ ਸਾਹਮਣੇ ਆਈ ਆ ਕਿ ਇਹਨਾਂ ਦੋਨਾਂ ਦਾ ਜੋ ਇੱਕ ਪਾਸੇ ਜੋ ਕਾਤਲ ਸੀਗੇ ਜਾਂ ਫਿਰ ਜਿਸ ਨੌਜਵਾਨ ਦਾ ਕਤਲ ਕੀਤਾ ਗਿਆ, ਇਹਨਾਂ ਦਾ ਆਪਸ ਦੇ ਵਿੱਚ ਰੌਲਾ ਸੀਗਾ, ਕਿਸੇ ਗੱਲ ਨੂੰ ਲੈ ਕੇ ਨਿੱਜੀ ਰੰਜਿਸ਼ ਸੀਗੀ। ਪਹਿਲਾਂ ਵੀ ਇੱਕ ਦੂਸਰੇ ਨਾਲ ਇਹਨਾਂ ਦੀਆਂ ਝੜਪ ਜਿਹੜੀ ਉਹ ਇਸ ਤਰ੍ਹਾਂ ਦੀਆਂ ਖਬਰਾਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਸੀਗੀਆਂ। ਪਰ ਕੱਲ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਉਹ ਨਿੱਜੀ ਰੰਜਿਸ਼ ਇਸ ਕਦਰ ਵੱਧ ਜਾਂਦੀ ਆ ਕਿ ਪੰਜ ਜਣਿਆਂ ਦੇ ਵੱਲੋਂ, ਜਿਹੜੇ ਪੰਜ ਕਾਤਲ ਸੀਗੇ, ਉਹਨਾਂ ਦੇ ਵੱਲੋਂ ਅਵਿਨਾਸ਼ ਦਾ ਕਤਲ ਕਰ ਦਿੱਤਾ ਜਾਂਦਾ। ਤੇ ਜਦੋਂ ਉਹ ਆਪ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਕਤਲ ਕਰਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਦੀ ਗੱਡੀ ਜਿਹੜੀ ਆ ਟਰਾਲੀ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਵਿੱਚ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਉਹ ਪੂਰੀ ਵੀਡੀਓ ਦਿਖਾਵਾਂਗੇ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਜਦੋਂ ਕਤਲ ਕਰਕੇ ਭੱਜਦੇ ਨੇ, ਕਿਸੇ ਮਾਂ ਦਾ ਪੁੱਤ ਮਾਰ ਕੇ ਭੱਜਦੇ ਨੇ, ਜਦੋਂ ਆਪ ਜਿਹੜੇ ਜ਼ਖਮੀ ਹੋ ਕੇ ਹਸਪਤਾਲ ਪਹੁੰਚਦੇ ਨੇ ਤਾਂ ਕਿਸ ਤਰ੍ਹਾਂ ਉਹ ਚੀਕਾਂ ਉੱਥੇ ਮਾਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇੱਕ ਵਾਰ ਮੌਕੇ ਦੀ ਵੀਡੀਓ ਦਿਖਾਉਣਾ ਤੁਹਾਨੂੰ।
ਕਿਹੜਾ ਪਿੰਡ ਹੈ?
ਵੇਖੋ।
ਹੈਂ?
ਵੇਖੋ।
ਤੇਰਾ ਵੀ, ਇਹ ਵੀ
ਇਹ ਵੀ ਨਾਲ ਹੀ ਆ, ਇਕੱਠੇ ਹੀ ਹੈ।
ਇਹ ਵੀ।
ਇੱਕ ਉੱਧਰ ਪਿਆ ਮੁੰਡਾ, ਉਹਦੀ ਦੇ ਲਓ।
ਨਾਲੇ ਉਹ ਡੈੱਡ ਬੋਡੀ ਕਰਾ ਦੇਣੀ ਡਾਕਟਰ ਸਾਹਿਬ।
ਭੇਜਿਆ ਮੁੰਡੇ ਨੂੰ, ਭੇਜਿਆ ਚਾਬੀ ਦੇ ਕੇ।
ਹਾਂ, ਮੋਰਚਰੀ ਚ ਕਰਾ ਦੇ।
ਆ ਗਏ।
ਇਹ ਨਹੀਂ ਰੈਫਰ।